ਤੁਸੀਂ ਦੇਖ ਰਹੇ ਹੋ PTA News ਚੌਵੀ। ਇਸ ਵਕਤ ਅਸੀਂ ਰਾਜਪੁਰਾ ਦੇ ਸਿਟੀ ਥਾਣਾ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਸਿਟੀ ਪੁਲਿਸ ਰਾਜਪੁਰਾ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਹਾਈਵੇ ਤੇ ਰਾਤ ਦੇ ਸਮੇਂ ਲੁੱਟਾਂ ਖੋਹਾਂ ਕਰਨ ਵਾਲੇ ਜਿਹੜੇ ਅ, ਗਿਰੋਹ ਦੇ ਜਿਹੜੇ ਅ, ਦੋ ਮੈਂਬਰਾਂ ਨੂੰ ਜਿਹੜਾ ਹੈ ਪੁਲਿਸ ਵੱਲੋਂ ਕਾਬੂ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਅ, ਜਿਹੜਾ ਇੱਕ ਥ੍ਰੀ ਵੀਲਰ ਹੈ ਜਿਹੜਾ ਖੋਇਆ ਗਿਆ ਸੀਗਾ ਅ, ਤੇਜ਼ਧਾਰ ਹਥਿਆਰਾਂ ਦਿਖਾ ਕੇ, ਤੇ ਜਿਹੜੇ ਤਿੰਨ ਜਿਹੜੇ ਹੈ ਟੂ ਵੀਲਰ ਵੀ ਜਿਹੜੇ ਹੈ ਪੁਲਿਸ ਵੱਲੋਂ ਜਿਹੜੇ ਹੈ ਅ, ਕਾਬੂ ਕੀਤੇ ਗਏ ਹੈ, ਤੇ ਜਿਹੜੇ ਦੋ ਚ- ਚੋਰ ਜਿਹੜੇ ਕਾਬੂ ਕੀਤੇ ਹੈ ਪੁਲਿਸ ਵੱਲੋਂ, ਇਸ ਸੰਬੰਧੀ ਗੱਲਬਾਤ ਕਰਾਂਗੇ। ਥਾਣਾ ਮੁਖੀ ਐਸਐਚਓ ਜਿਹੜੇ ਅ, ਕਿਰਪਾਲ ਸਿੰਘ, ਉਹਨਾਂ ਨਾਲ ਜਾਣਕਾਰੀ ਲਵਾਂਗੇ ਵੀ ਆਖਿਰ ਜਿਹੜੇ ਦੋ ਵਿਅਕਤੀ ਫੜੇ ਗਏ ਹੈ, ਕਿੱਥੋਂ ਦੇ ਰਹਿਣ ਵਾਲੇ ਸੀ ਤੇ ਕਿੱਥੇ ਕਿੱਥੇ ਇਹਨਾਂ ਨੇ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਹੈ। PTA News ਚੌਵੀ ਦੇ ਲਈ ਰਾਜਪੁਰਾ ਤੋਂ ਕੈਮਰਾਮੈਨ ਦੇਵ ਦੇ ਨਾਲ ਹਿਮਾਂਸ਼ੂ ਹਰੀ ਦੀ ਰਿਪੋਰਟ।
ਸਰ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਜੀ, ਉਸ ਸੰਬੰਧੀ ਜਾਣਕਾਰੀ ਦਿੱਤੀ ਹੈ ਕੀ?
ਲਾਈਵ ਨਾਗਰ। ਸਾਡੇ ਕਈ ਦਿਨਾਂ ਤੋਂ ਮਤਲਬ ਕੁਝ ਵਾਰਦਾਤਾਂ ਨੂੰ ਜਿਹੜਾ ਇਹ ਅੰਜਾਮ ਦੇ ਰਹੇ ਸੀਗੇ, ਵੱਖ ਵੱਖ ਦਰ- ਦਰਖਾਸਤਾਂ ਸਾਡੇ ਕੋਲ ਆ ਰਹੀਆਂ ਸੀਗੀਆਂ। ਹੁਣ ਅਠਾਰਾਂ ਤਰੀਕ ਦੀ ਦਰਮਿਆਨੀ ਰਾਤ ਨੂੰ ਤਕਰੀਬਨ ਦੋ ਵਜੇ ਇੱਕ ਸਾਨੂੰ ਮਤਲਬ ਫੋਨ ਆਉਂਦਾ ਕੰਟਰੋਲ ਰੂਮ ਤੋਂ ਵੀ ਇੱਕ ਬੰਦਾ ਜਿਹੜਾ ਰਾਜਕੁਮਾਰ, ਜਿਹੜਾ ਦਮਨਹੇੜੀ ਦਾ ਰਹਿਣ ਵਾਲਾ, ਉਹਦਾ ਇਹ ਇਹਨਾਂ ਨੇ ਕਾਪਾ ਦਿਖਾ ਕੇ ਉਹਦੀ ਗਰਦਨ 'ਤੇ ਰੱਖ ਕੇ ਅਤੇ ਉਹਦਾ ਥਰੀ ਵੀਲਰ ਖੋਹ ਕੇ ਲੈ ਗਏ ਸੀਗੇ। ਇਹ ਗੱਲ ਅਸੀਂ ਤੁਰੰਤ ਆਪਣੇ ਸੀਨੀਅਰ ਅਫਸਰਾਂ ਨੂੰ ਦੱਸੀ, ਸਾਡੇ ਐਸ ਐਸ ਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਅਤੇ ਡੀ ਐਸ ਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਨੇ ਸਾਡੀਆਂ ਅੱਡ ਅੱਡ ਟੀਮਾਂ ਬਣਾਈਆਂ। ਟੀਮਾਂ ਬਣਾ ਕੇ ਸਾਨੂੰ ਹਦਾਇਤਾਂ ਕੀਤੀਆਂ। ਹਦਾਇਤਾਂ ਤੋਂ ਬਾਅਦ ਅਸੀਂ ਕੈਮਰੇ ਵਗੈਰਾ ਜਿਹੜੇ ਛਾਣਬੀਣ ਕਰਦੇ ਹੋਏ ਅਸੀਂ ਤਕਰੀਬਨ ਕੁਝ ਚੌਵੀ ਘੰਟਿਆਂ ਦੇ ਵਿੱਚ ਹੀ ਇਹਨਾਂ ਨੂੰ ਟਰੇਸ ਕਰ ਲਿਆ ਅਤੇ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਖਾਸ ਮੁਖਬਰ ਨੇ ਸਾਡੀ ਚੌਂਕੀ ਜਿਹੜੀ ਮਤਲਬ ਕਸਤੂਰਬਾ ਪੈਂਦੀ ਹੈ, ਉਹਦੀ ਜਿਹੜੀ ਟੀਮ ਦੀ ਅਗਵਾਈ ਸਰਦਾਰ ਏ ਐਸ I Baldev Baldev Singh ਕਰ ਰਹੇ ਸੀਗੇ, ਅਤੇ ਉਹਨਾਂ ਨੂੰ ਇੱਕ ਖਾਸ ਮੁਖਬਰ ਨੇ ਇਤਲਾਹ ਦਿੱਤੀ, ਜਿਹੜੀ ਦੋ ਬੰਦੇ ਨੇ, ਇੱਕ ਹਰਵਿੰਦਰ ਸਿੰਘ ਅਤੇ ਇੱਕ ਕਮਲ ਸ਼ਰਮਾ, ਜਿਹੜੇ ਇਹ ਪਹਿਲਾਂ ਵੀ ਕਾਫੀ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ। ਇਹਨਾਂ ਨੇ ਤੁਰੰਤ ਆਪਣੀ ਟੀਮ ਨੂੰ ਨਾਲ ਲੈ ਕੇ ਨਾਕਾ ਲਾਇਆ। ਨਾਕਾ ਲਾ ਕੇ ਇਹਨਾਂ ਨੂੰ ਕਾਬੂ ਕੀਤਾ। ਕਾਬੂ ਕਰਕੇ ਇਹਨਾਂ ਕੋਲੋਂ ਮੌਕੇ 'ਤੇ ਇੱਕ ਥਰੀ ਵੀਲਰ ਜਿਹੜਾ ਖੋਇਆ ਸੀ ਉਹ ਬਰਾਮਦ ਹੋਇਆ ਅਤੇ ਥਰੀ ਵੀਲਰ ਵਿੱਚੋਂ ਇੱਕ ਉਹਦਾ ਆਧਾਰ ਕਾਰਡ ਸੀਗਾ ਜਿਹੜਾ ਰਾਜਕੁਮਾਰ ਦਾ ਦਮਨਹੇੜੀ ਦਾ, ਉਹ ਵੀ ਸਾਨੂੰ ਬਰਾਮਦ ਹੋ ਗਿਆ। ਫਿਰ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲਿਆ। ਪੁਲਿਸ ਰਿਮਾਂਡ ਦੌਰਾਨ ਸਾਨੂੰ ਦੋ ਮੋਟਰਸਾਈਕਲ ਅਤੇ ਇੱਕ ਐਕਟਿਵਾ ਜਿਹੜੀ ਉਹ ਬਰਾਮਦ ਹੋਈ। ਫਿਰ ਅਸੀਂ ਇਹਨਾਂ 'ਤੇ ਐਫ ਆਈ ਆਰ ਨੰਬਰ ਇੱਕ ਸੌ ਉਨਤਾਲੀ ਜਿਹੜੀ ਆਪਣੀ ਖੋਹ ਦਾ ਪਰਚਾ ਦਰਜ ਕਰਕੇ ਅਸੀਂ ਅ, ਮਾਣਯੋਗ ਅਦਾਲਤ 'ਚ ਇਹਨਾਂ ਨੂੰ ਪੇਸ਼ ਕੀਤਾ, ਜਿਹੜਾ ਅੱਜ ਵੀ ਅਸੀਂ ਇਹਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਅ, ਪੁਲਿਸ ਰਿਮਾਂਡ ਹਾਸਲ ਕਰਾਂਗੇ। ਪੁਲਿਸ ਰਿਮਾਂਡ ਦੌਰਾਨ ਸਾਨੂੰ ਹੋਰ ਵੀ ਕੁਝ ਜਿਹੜੇ ਖੁਲਾਸੇ ਹੋਣ ਦੀ, ਇਹਨਾਂ ਕੋਲੋਂ ਬਰਾਮਦਗੀ ਹੋਣ ਦੀ ਉਮੀਦ ਹੈਗੀ ਆ।
ਸਰ, ਇਹ ਰਹਿਣ ਵਾਲੇ ਕਿੱਥੋਂ ਦੇ ਨੇ?
ਇਹ ਰਹਿਣ ਵਾਲੇ ਹੈਗੇ ਆ ਜੀ ਅਮਰਦਾਸ ਕਲੋਨੀ ਹੈ ਜਿਹੜੀ ਆਪਣੀ ਅ, ਰਾਜਪੁਰੇ ਹੀ ਪੈਂਦੀ ਹੈ। ਦੋਨੇ ਹੀ ਉੱਥੇ ਦੇ ਰਹਿਣ ਵਾਲੇ ਨੇ, ਹਰਵਿੰਦਰ ਸਿੰਘ ਤੇ ਕਮਲ ਸ਼ਰਮਾ।
ਇਹਨਾਂ ਦੇ ਪਹਿਲੇ ਕੋਈ ਮਾਮਲੇ ਦਰਜ ਹੋਣ?
ਹਾਂਜੀ, ਪਹਿਲਾਂ ਹੈਗੇ ਨੇ ਇਹਨਾਂ ਦੇ ਜੀ, ਇਹਨਾਂ ਦੇ ਦੋ ਦੋ ਤਿੰਨ ਤਿੰਨ ਚਾਰ ਚਾਰ ਮੁਕੱਦਮੇ ਦਰਜ ਹੈ ਚੋਰੀ ਦੇ, ਪਹਿਲਾਂ ਵੀ ਮਾਮਲੇ ਇਹਨਾਂ ਦੇ ਦਰਜ ਹੈਗੇ।
ਸਰ, ਇਹਨਾਂ ਦੇ ਹੋਰ ਸਾਥੀ ਵੀ ਸੀ ਕੋਈ?
ਹਾਂਜੀ, ਸਾਥੀ ਇਹਨਾਂ ਦੇ ਉਹ ਸਾਡਾ ਅੱਜ ਰਿਮਾਂਡ ਇਹਨਾਂ ਦੇ ਦੁਬਾਰੇ ਅਸੀਂ ਇਸੇ ਗੱਲ ਦਾ ਲੈ ਰਹੇ ਹਾਂ। ਹੋਰ ਵੀ ਇਹਨਾਂ ਨੇ ਮੋਬਾਈਲ ਵਗੈਰਾ ਖੋਏ ਆ ਜਿਹੜਾ ਦੱਸਦੇ ਆ, ਉਹ ਅਸੀਂ ਉਹ ਵੀ ਬਰਾਮਦ ਕਰਾਵਾਂਗੇ।
ਸਰ, ਜਿਹੜੇ ਪਹਿਲੇ ਅਨਾਜ ਮੰਡੀ ਵਾਰਦਾਤਾਂ ਹੋਈਆਂ, ਉਹਨਾਂ 'ਚ ਵੀ ਇਨਵੋਲਵਡ ਹੈ?
ਹਾਂ, ਹੈਗੇ ਆ ਜੀ, ਇੱਕ 'ਚ ਛੋਟਾ ਜਿਹਾ ਉਹ ਦੇਖ ਲੈਂਦੇ ਹਾਂ ਅਸੀਂ, ਉਹ ਇਨਵੈਸਟੀਗੇਸ਼ਨ ਕਰਾਂਗੇ ਸਾਰੀ, ਉਹ ਤੁਹਾਨੂੰ ਸਾਰੇ ਤੱਥ ਸਾਹਮਣੇ ਲਿਆਵਾਂਗੇ।
ਸਰ, ਜਿਵੇਂ ਕਿ ਇਹ ਵਾਹੀਕਲ ਫੜੇ ਨੇ, ਵਾਹੀਕਲ ਤੇ ਇਹ- ਇਹਨਾਂ ਦਾ ਕੋਈ ਵਾਲੀ ਵਾਰਸ ਕਿੱਥੋਂ ਚੱਕੇ ਇਹਨਾਂ ਨੇ, ਤੇ ਬਾਈਕ ਨੇ ਜਿਹੜੇ ਐਕਟਿਵਾ ਹੈ, ਉਹਨਾਂ ਦਾ ਕੋਈ ਵਾਲੀ ਵਾਰਸ ਮਿਲਿਆ ਹੋਵੇ?
ਹਾਂਜੀ, ਇਹ ਜਿਹੜਾ ਮੋਟਰਸਾਈਕਲ ਹੈ ਇਹ ਵੀ ਇਹਨਾਂ ਨੇ ਅਨਾਜ ਮੰਡੀ ਦੇ ਤਕਰੀਬਨ ਨੇੜੇ ਤੋਂ ਹੀ ਖੋਇਆ ਸੀਗਾ। ਜਿਹੜਾ ਥ੍ਰੀ ਵੀਲਰ ਹੈ ਇਹ ਵੀ ਅਨਾਜ ਮੰਡੀ ਦੇ ਵਿੱਚੋਂ ਹੀ ਖੋਇਆ ਸੀਗਾ। ਤੁਹਾਨੂੰ ਮੈਂ ਅ, ਕੁਝ ਵੀਡੀਓ ਵੀ ਸ਼ੇਅਰ ਕਰਦਾ। ਆਹ ਦੇਖੋ ਜਿਹੜੀ ਵੀਡੀਓ ਨੇ, ਇਹ ਅਸੀਂ ਕੈਮਰੇ ਦੇ ਆਧਾਰ ਤੇ ਜਿਹੜੀ ਖੋਹ ਕੇ ਉਹ ਲੈ ਕੇ ਗਏ ਸੀਗੇ।
ਇਹ ਵੇਚਦੇ ਕਿੱਥੇ ਸੀਗੇ ਸਮਾਨ ਇਕੱਠਾ ਕਰਕੇ ਸਾਰਾ?
ਉਹੀ ਦੇਖਦੇ ਹਾਂ ਜੀ ਅਸੀਂ, ਉਹ ਸਾਰਾ ਕਰਾਂਗੇ ਹੁਣ ਰਿਮਾਂਡ ਲੈ ਕੇ, ਕਿੱਥੇ ਵੇਚਦੇ ਸੀ, ਕੀ ਕਰਦੇ ਸੀ, ਰੱਖਦੇ ਸੀਗੇ, ਉਹ ਸਾਰਾ ਦੇਖਾਂਗੇ।
ਠੀਕ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।